ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇੱਕ ਕਵਤਾਰੀ ਜਾਂਚ ਪਾਉਣ ਲੱਗਿਆ ਜੀ ਜਿਹਦੇ ਲਿਖਾਰੀ ਨੇ ਸਰਦਾਰ ਹਰਚੰਦ ਸਿੰਘ ਵਾਗੜੀ ਜੀ ਜੋ ਪਿੰਡ ਪਰਵਾਹੀ ਤੋਂ ਜਿਹੜਾ ਸੰਗਰੂਰ ਅੱਜ ਕੱਲ ਕੈਨੇਡਾ ਦੇ ਵਿੱਚ ਰਹਿੰਦੇ ਨੇ ਜੀ ਔਰ ਸਾਡੇ ਮਾਮਾ ਜੀ ਲੱਗ ਰਹੇ ਨੇ ਇਹੋ ਕਉੱਤਾ ਦਾ ਨਾਮ ਆ ਜੀ ਬੇਗਣਾ ਪੰਜਾਬ ਲੱਗਿਆ ਕਹਿੰਦੇ ਬੇਗਣਾ ਪੰਜਾਬ ਲੱਗਿਆ ਜਿਨੇ ਲੈਣਾ ਲੈ ਲੋ ਆ ਕੇ ਬੇਗਣਾ ਪੰਜਾਬ ਲੱਗਿਆ ਹਿੰਦੂ ਦੇ ਹਾਕਮਾਂ ਨੇ ਇਹ ਰੱਖ ਤਾ ਕੰਗਾਲ ਬਣਾ ਕੇ ਬੇਗਣਾ ਪੰਜਾਬ ਲੱਗਿਆ ਜਿਨੇ ਲੈਣਾ ਲੈ ਲੋ ਆ ਕੇ ਸਨ 47 ਇਹ ਅੱਧ ਵਿੱਚੋਂ ਵੰਡਿਆ ਉਹ ਸਨ 47 ਇਹ ਅੱਧ ਵਿੱਚੋਂ ਵੰਡਿਆ ਹਮਾਚਲ ਹਰਿਆਣਾ ਫਿਰ ਇਹ ਜੋ ਕੱਢਿਆ ਹਮਾਚਲ ਹਰਿਆਣਾ ਫਿਰ ਵਿੱਚੋਂ ਕੱਢਿਆ ਕਰਦਾ ਕਮਾਈਆਂ ਕਰਸਾਣ ਇਹਦਾ ਥੱਕਿਆ ਕਰਦਾ ਕਮਾਈਆਂ ਕਰਸਾਣ ਇਹਦਾ ਥੱਕਿਆ ਇਹਨੇ ਸਭ ਚੁੱਕੇ ਇਹਨੂੰ ਕਿਸੇ ਨੇ ਨਾ ਚੁੱਕਿਆ ਸੋਮੇ ਲੁੱਟ ਲੈ ਲੂਤੀਆਂ ਲਾ ਕੇ ਵੇਕਣਾ ਪੰਜਾਬ ਲੱਗਿਆ ਇਹਨੇ ਲੈਣਾ ਲੈ ਲੋ ਆ ਕੇ ਵੇਕਣਾ ਪੰਜਾਬ ਲੱਗਿਆ ਸੁਣੀ ਨਾ ਪੁਕਾਰ ਇਹਦੀ ਕਿਸੇ ਸਰਕਾਰ ਨੇ ਓਏ ਸੋਣੀ ਨਾ ਪੁਕਾਰ ਇਹ ਦੀ ਕਿਸੇ ਸਰਕਾਰ ਨੇ ਤੋੜ ਦਿੱਤਾ ਲੱਕ ਇਹਦਾ ਕਰਜ਼ੇ ਦੇ ਭਾਰ ਨੇ ਤੋੜ ਦਿੱਤਾ ਲੱਕ ਇਹਦਾ ਕਰਜ਼ੇ ਦੇ ਭਾਰ ਨੇ ਪਹਿਲਾਂ ਵੀ ਵਿਦੇਸ਼ੀਆਂ ਨੇ ਬੜਾ ਇਹਨੂੰ ਲੁੱਟਿਆ ਅੱਜ ਜਿੰਨਾ ਪਰਨਾ ਸੀ ਪਹਿਲਾਂ ਇਹ ਟੁੱਟਿਆ ਪੁੱਜੇ ਛੁੱਟੇ ਅਰਸਾਂ ਤੋਂ ਲਾ ਕੇ ਬੇਗਣਾ ਪੰਜਾਬ ਲੱਗਿਆ ਜਿਨੇ ਲੈਣਾ ਲੈ ਲੋ ਆ ਕੇ ਬੇਗਣਾ ਪੰਜਾਬ ਲੱਗਿਆ ਦੇਸ਼ ਦੀ ਆਜ਼ਾਦੀ ਇਹਦੇ ਕਿਸੇ ਕੰਮ ਆਈ ਨਾ ਉਹ ਦੇਸ਼ ਦੀ ਆਜ਼ਾਦੀ ਇਹਦੇ ਕਿਸੇ ਕੰਮ ਆਈ ਨਾ ਇਹਦੇ ਸਿਰ ਉੱਤੇ ਪੱਗ ਕਿਸੇ ਨੇ ਟਿਕਾਈ ਨਾ ਬੰਮਾਂ ਤੇ ਮਝੈਲਾਂ ਉੱਤੇ ਲਾ ਦਿੱਤਾ ਜੋਰ ਹੈ ਤਾਂ ਹੀ ਕਰਸਾਨ ਕੰਮ ਹੋਇਆ ਕਮਜ਼ੋਰ ਹੈ ਪੱਗ ਲਾ ਲਈ ਸਾਹਾਂ ਨੇ ਸਿਰੋਂ ਢਾਕੇ ਵਿਗਣਾ ਪੰਜਾਬ ਲੱਗਿਆ ਜਿਹਨੇ ਲੈਣਾ ਲੈ ਲੋ ਆ ਕੇ ਵਿਗਣਾ ਪੰਜਾਬ ਲੱਗਿਆ ਉਹ ਚਾਰੇ ਪਾਸੇ ਲੁੱਟ ਵੱਢੀ ਮੱਛੀ ਆਹਕਾਰ ਹੈ ਚਾਰੇ ਪਾਸੇ ਲੁੱਟ ਮੱਚੀ ਮੱਚੀ ਆਹਕਾਰ ਐ ਜਾਗਦੇ ਨੇ ਚੋਰ ਤੇ ਸੁੱਤੀ ਸਰਕਾਰ ਐ ਕੀਤਾ ਨਾ ਇਲਾਜ ਇਹਦਾ ਕੋਈ ਨੇ ਸਰਕਾਰ ਨੇ ਕੀਤਾ ਨਾ ਇਲਾਜ ਕੋਈ ਜੇ ਸਰਕਾਰ ਨੇ ਬਹੁਤਾ ਜਿਰ ਬਚਨਾ ਨਹੀਂ ਚਿਰ ਦੇ ਬਿਮਾਰ ਨੇ ਚੰਦ ਦੱਸਦਾ ਐ ਸਚੀਆਂ ਸੁਣਾ ਕੇ ਵੇਕਣਾ ਪੰਜਾਬ ਲੱਗਿਆ ਜਿਨੇ ਲੈਣਾ ਲੈ ਲੋ ਆ ਕੇ ਵੇਕਣਾ ਪੰਜਾਬ ਲੱਗਿਆ ਦੇ ਨੇ ਲੈਣਾ ਲੈ ਲੋ ਆਕੇ ਆਸ ਕਰਦਾ ਜੀ ਜਰੂਰ ਚੰਗੀ ਲੱਗੀ ਤੇ ਤਾਂ ਲੱਗੀ ਤਾਂ ਜਰੂਰ ਸੁਣਿਓ ਤੇ ਕਿ ਹੋਰ ਨੂੰ ਵੀ ਸੁਣਾਇਓ ਬਲਾਉ ਫਤਿਹ ਜੀ ਆਪ ਕੋ ਵਾਹਿਗੁਰੂ ਜੀ ਦਾ ਕਾਲਸਾ ਵਾਹਿਗੁਰੂ ਜੀ ਕੀ ਫਤਿਹ